ਤੁਸੀਂ ਦੇਖ ਰਹੇ ਹੋ 24 Punjab News ਚੈਨਲ ਨੂੰ। ਅੱਜ ਦੋਧੀ ਡਾਇਰੀ ਯੂਨੀਅਨ ਵੱਲੋਂ ਭਵਾਨੀਗੜ੍ਹ ਬਲਾਕ ਦੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਕਿ ਚੋਣ ਦੀ ਪ੍ਰਕਿਰਿਆ ਬਣਾਈ ਗਈ ਹੈ, ਜਿਸ ਦੇ ਵਿੱਚ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਦੋਧੀ ਅਤੇ ਡਾਇਰੀ ਯੂਨੀਅਨ ਨੂੰ ਨਵੇਂ ਬਣੇ ਪ੍ਰਧਾਨ ਵਿਸ਼ਾਲ ਭਾਂਬਰੀ ਜੀ ਮਿਲੇ ਹਨ। ਇੱਥੇ ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਾਰ ਪਾ ਕੇ ਤੇ ਜਿੱਤ ਦਾ ਨਿਸ਼ਾਨ ਬਣਾਏ ਜਾ ਰਹੇ ਹਨ, ਜਿੱਥੇ ਖੁਸ਼ੀ ਦੀ ਲਹਿਰ ਇੰਨੀ ਜ਼ਿਆਦਾ ਹੈ ਕਿ ਤੁਸੀਂ ਤਸਵੀਰਾਂ ਵਿੱਚ ਦੇਖ ਸਕਦੇ ਹੋ, ਹਾਰ ਪਾਏ ਜਾ ਰਹੇ ਹਨ ਮੁੱਖ ਕਮੇਟੀ ਵੱਲੋਂ, ਜਿੱਥੇ ਕਿ ਇਸ ਮੌਕੇ ਤੇ ਅੱਜ ਦੋਧੀ ਡਾਇਰੀ ਯੂਨੀਅਨ ਦੇ ਸੂਬਾ ਪ੍ਰਧਾਨ ਰਜਿੰਦਰ ਸਿੰਘ ਰਾਓ ਦੀ ਅਗਵਾਈ ਵਿੱਚ ਇਹ ਦੋਧੀ ਯੂਨੀਅਨ ਵੱਲੋਂ ਬਲਾਕ ਭਵਾਨੀਗੜ੍ਹ ਦੇ ਅਹੁਦੇ ਦੀ ਚੋਣ ਕੀਤੀ ਗਈ, ਜਿਹਦੇ ਵਿੱਚ ਕਿ ਸਰਬਸੰਮਤੀ ਨਾਲ ਵਿਸ਼ਾਲਦੀਪ ਭਾਂਬਰੀ ਨੂੰ, ਤਸਵੀਰਾਂ ਵਿੱਚ ਦੇਖ ਸਕਦੇ ਹੋ, ਮੂੰਹ ਮਿੱਠਾ ਕਰਾਏ ਜਾ ਰਹੇ ਹਨ, ਪ੍ਰਧਾਨ ਚੁਣਿਆ ਗਿਆ ਹੈ। ਇਸ ਵਿੱਚ ਵੀ ਬਾਕੀ ਅਹੁਦੇਦਾਰ ਅਮਰਿੰਦਰ ਸਿੰਘ, ਪਿਆਰਾ ਸਿੰਘ ਸਰਪ੍ਰਸਤ, ਯਾਦਵਿੰਦਰ ਸਿੰਘ ਚੇਅਰਮੈਨ, ਅਜੈਬ ਸਿੰਘ ਮੀਤ ਪ੍ਰਧਾਨ, ਤਰਸੇਮ ਦਾਸ ਜਨਰਲ ਸਕੱਤਰ, ਭੀਮ ਸਿੰਘ, ਦੀਵਾਨ ਸਿੰਘ ਅਤੇ ਗੁਰਪ੍ਰੀਤ ਸਿੰਘ ਤਿੰਨਾਂ ਨੂੰ ਖਜ਼ਾਨਚੀ ਅਤੇ ਜੋਧਾ ਸਿੰਘ ਚਹਿਲ ਮੀਡੀਆ ਸਲਾਹਕਾਰ ਲਾਏ ਗਏ ਹਨ ਅਤੇ ਇਸ ਮੌਕੇ ਤੇ ਗੁਰਮੀਤ ਸਿੰਘ ਨੂੰ ਸਲਾਹਕਾਰ, ਬਿੱਲੂ ਝਨੇੜੀ ਨੂੰ ਪ੍ਰੈਸ ਸਕੱਤਰ ਚੁਣਿਆ ਗਿਆ ਹਨ। ਇਸ ਮੌਕੇ ਤੇ ਨਿਰਮਲ ਸਿੰਘ ਅਤੇ ਕਰਮ ਸਿੰਘ ਨਕਟੇ ਸਮੇਤ ਵੱਡੀ ਗਿਣਤੀ ਯੂਨੀਅਨ ਮੈਂਬਰ ਮੌਜੂਦ ਹਨ। ਤਸਵੀਰਾਂ ਵਿੱਚ ਦੇਖ ਸਕਦੇ ਹੋ, ਹੱਥਾਂ ਦੇ ਵਿੱਚ ਹਾਰ ਅਤੇ ਲੱਡੂ ਫੜੇ ਹੋਏ ਨਜ਼ਰ ਆ ਰਹੇ ਹਨ, ਜਿੱਥੇ ਕਿ ਖੁਸ਼ੀ ਦੀ ਲਹਿਰ ਤਸਵੀਰਾਂ ਵੀ ਦੇਖ ਸਕਦੇ ਹੋ। ਉਸ ਨੂੰ ਸੁਣਾਉਣਾ ਕੀ ਕਹਿੰਦੇ ਨੇ ਸੂਬਾ ਪ੍ਰਧਾਨ ਅਤੇ ਕੀ ਕਿਹਾ ਨਵੇਂ ਬਣੇ ਪ੍ਰਧਾਨ ਵਿਸ਼ਾਲਦੀਪ ਭਾਂਬਰੀ ਜੀ ਨੇ। ਕੀ ਨਾਮ ਹੈ ਜੀ?
ਵਿਸ਼ਾਲ ਭਾਂਬਰੀ ਜੀ।
ਭਾਂਬਰੀ ਜੀ, ਤੁਹਾਨੂੰ ਦੂਜੀ ਯੂਨੀਅਨ ਦਾ ਪ੍ਰਧਾਨ ਬਣਾਇਆ ਗਿਆ, ਕੀ ਕਹੋਗੇ?
ਜੋ ਸੂਬਾ ਪ੍ਰਧਾਨ ਜੀ ਨੇ ਮੈਨੂੰ ਪ੍ਰਧਾਨ ਦੀ ਸੌਂਪਿਆ ਹੈ, ਉਹਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਮੈਂ ਉਹਨਾਂ ਦੇ ਥੱਲੇ ਹੋ ਕੇ ਕੰਮ ਕਰੂੰਗਾ, ਜਿਹੜਾ ਵੀ ਕੁਝ ਕਹਿਣਗੇ ਉਹਨਾਂ ਦੇ ਅਧੀਨ ਹੀ ਕੰਮ ਕਰੂੰਗਾ।
ਜਿਵੇਂ ਆਪਾਂ ਦੇਖਦੇ ਹਾਂ ਵੀ ਆਪਣੇ ਏਰੀਆ ਦੇ ਵਿੱਚ ਵੀ ਕਈ ਏਰੀਆ 'ਚ ਦੁੱਧ ਨੂੰ ਲੈ ਕੇ ਪ੍ਰੋਬਲਮ ਆ ਰਹੀਆਂ ਨੇ, ਉਹਦੇ ਲਈ ਕੀ ਕਿਵੇਂ ਕਿਵੇਂ ਕਰੋਗੇ?
ਉਹਨਾਂ ਦਾ ਰਲ ਮਿਲ ਕੇ ਹੱਲ ਕਰਾਂ। ਜੇ ਕੋਈ ਪ੍ਰੋਬਲਮ ਆਊਗੀ, ਉਹਨਾਂ ਨੂੰ ਮੈਂਬਰਸ਼ਿਪ ਤੋਂ ਕੱਢ ਦਿੱਤਾ ਜਾਊਗਾ। ਜੇ ਕੋਈ ਗਲਤ ਕੰਮ ਕਰੂਗਾ ਤਾਂ ਵੀ ਉਹਨੂੰ ਬਾਹਰ ਕੱਢ ਦਿੱਤਾ ਜਾਊ, ਉਹਨਾਂ ਤੇ ਕੰਪਲੇਂਟ ਕਰੀ ਜਾਊਗੀ।
ਜਿਹੜੇ ਮੈਂਬਰ ਬਣੇ ਗਏ ਨੇ, ਕੀ ਕੀ ਤਕਰੀਬਨ ਮੀਤ ਪ੍ਰਧਾਨ ਤੇ ਖਜ਼ਾਨਚੀ ਕੌਣ ਨੇ? ਹਾਂਜੀ।
ਅਜੈਬ ਸਿੰਘ ਮੀਤ ਪ੍ਰਧਾਨ ਜੀ ਬਣੇ ਨੇ ਤੇ ਭੀਮ ਸਿੰਘ ਜੀ ਖਜ਼ਾਨਚੀ, ਦੀਵਾਨ ਸਿੰਘ ਜੀ ਖਜ਼ਾਨਚੀ,
ਸਹਾਇਕ ਉਹਨਾਂ ਦੇ ਨਾਲ।
ਇੱਕ ਬਾਕੀ ਸਹਾਇਕ ਮੈਂਬਰ, 11 ਮੈਂਬਰੀ ਟੀਮ ਬਣੀ ਹੈ।
ਜਿਵੇਂ ਕਿ ਨਾ ਸਾਡੀ ਦੋਧੀ ਡਾਇਰੀ ਯੂਨੀਅਨ ਜਿਹੜੀ ਪੰਜਾਬ 'ਚ ਇੱਕੋ ਇੱਕ ਹੈ। ਪਿਛਲੇ ਸਮੇਂ 'ਚ ਕੁਛ ਮਤਭੇਦ ਹੋਏ, ਦੋ ਬਣ ਗਈਆਂ ਸੀ। ਸੋ ਦੋਏ ਧਿਰਾਂ ਨੂੰ ਸਾਡੀ ਯੂਨੀਅਨ ਦੀ ਜਿਹੜੀ ਸੋਚ ਹੈ, ਇਹ ਹੈ ਵੀ ਦੋਏ ਧਿਰਾਂ ਨੂੰ ਸਮਝਾ ਕੇ ਇੱਕ ਕਰੀ ਜਾਵੇ, ਕਿਉਂਕਿ ਜਿਹੜੇ ਮਸਲੇ ਨੇ ਉਹ ਆਪਣੇ ਸਾਂਝੇ ਨੇ। ਸੋ ਮਸਲੇ ਸਾਂਝੇ ਹੋਣ ਦੇ ਨਾਤੇ ਸਾਨੇ ਇਹਨਾਂ ਨੂੰ ਦੋਏ ਧਿਰਾਂ ਨੂੰ ਸਮਝਾਇਆ ਤੇ ਅੱਜ ਦੋਏ ਗਰੁੱਪਾਂ ਨੂੰ ਇੱਕ ਗਰੁੱਪ ਦੇ ਵਿੱਚ ਇਕੱਠੇ ਕਰਕੇ ਨਵੇਂ ਪ੍ਰਧਾਨ ਦੀ ਚੋਣ ਕਰਤੀ। ਸੋ ਜਿਹੜੇ ਸਾਡੇ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਨਾਲ ਸਾਡੇ ਕੁਝ ਮਤਭੇਦ ਨੇ, ਸਰਕਾਰ ਸਾਡੀ ਸੁਣਵਾਈ ਨਹੀਂ ਕਰਦੀ ਹੈਗੀ। ਉਹਨਾਂ ਤੇ ਲੜਨ ਵਾਸਤੇ ਸਾਨੂੰ ਇਕਜੁੱਟਤਾ ਦੀ ਲੋੜ ਹੈ, ਕਿਉਂਕਿ ਦੇਖਿਆ ਹੈ ਵੀ ਜਿਵੇਂ ਕਿਸਾਨਾਂ ਦੀਆਂ 30-40 ਜਥੇਬੰਦੀਆਂ ਹੋ ਗਈਆਂ, ਉਹਨਾਂ ਦੀ ਮਾਰ ਪੈਂਦੀ ਹੈ, ਕਿਉਂਕਿ ਜਦ ਆਪਣੀਆਂ ਮੰਗਾਂ ਇੱਕ ਨੇ, ਮਸਲੇ ਇੱਕ ਨੇ, ਤੇ ਇਕੱਠ ਇੱਕ ਹੋਣਾ ਚਾਹੀਦਾ। ਜੇ ਯੂਨਿਟੀ ਇੱਕ ਹੋਊਗੀ ਤੇ ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਨੇ ਦੋਏ ਧਿਰਾਂ ਨੂੰ ਸਮਝਾ ਕੇ ਇੱਕ ਕੀਤਾ। ਸੋ ਨਵੇਂ ਪ੍ਰਧਾਨ ਦੀ ਚੋਣ ਕਰਾਈ ਹੈ, ਦੋਨੇ ਗਰੁੱਪ ਇੱਕ ਹੋ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਕੱਠੇ ਹੋ ਕੇ ਕੰਮ ਕਰਨਗੇ। ਜੋ ਵੀ ਸਾਡੇ ਤੇ ਅੱਗੇ ਮੁਸੀਬਤਾਂ ਆਉਣਗੀਆਂ, ਇਕੱਠੇ ਹੋ ਕੇ ਲੜਨਗੇ।
ਗੱਲ ਕਰੀਏ, ਵਰਲਡ ਬੈਂਕ ਵੀ ਤਕਰੀਬਨ ਡੈਰੀ ਨੂੰ ਖਤਮ ਕਰਨ ਦੀ ਤਿਆਰੀ ਕਰ ਚੁੱਕੀ ਹੈ, ਕਿਵੇਂ ਦੇਖਦੇ ਹੋ ਨੀਤੀ ਨੂੰ ਲੈ ਕੇ?
ਵਰਲਡ ਬੈਂਕ ਕੀ ਜੀ, ਸਰਕਾਰ ਦੀ ਨਿਗਾਹ ਹੀ ਇਹਦੇ ਉੱਤੇ ਹੈ। ਅਸਲ ਦੇ ਵਿੱਚ ਜਿਹੜਾ ਦੁੱਧ ਹੈ, ਜਿਵੇਂ ਤੁਸੀਂ ਪਿਛਲੇ ਸਮੇਂ 'ਚ ਦੇਖਦੇ ਹੋ, ਜਿਹੜੇ ਕਾਰਪੋਰੇਟ ਘਰਾਣੇ ਸੀ ਉਹ ਅੱਗੇ ਬਣਾਉਂਦੇ ਸੀ ਬੰਬ, ਟੈਂਕ, ਗੱਡੀਆਂ। ਹੁਣ ਉਹਨਾਂ ਨੂੰ ਕੁਝ ਸਮੇਂ ਤੋਂ ਇਹ ਪਤਾ ਲੱਗਣ ਲੱਗਿਆ ਵੀ ਜਿਹੜਾ ਦੁੱਧ ਦਾ ਧੰਦਾ ਹੈ, ਇਹ ਇੱਕ ਬਹੁਤ ਵੱਡਾ ਧੰਦਾ ਹੈ, ਅਰਬਾਂ ਖਰਬਾਂ ਦਾ ਧੰਦਾ, ਮਲਟੀਨੈਸ਼ਨਲ ਕੰਪਨੀਆਂ ਦੀ ਇਹਦੇ ਉੱਤੇ ਅੱਖ ਹੈ। ਸੋ ਜਿਹੜੀਆਂ ਹੁਣ ਸਰਕਾਰਾਂ ਨੇ ਜਾਂ ਪਿਛਲੀਆਂ ਸਰਕਾਰਾਂ, ਇਹ ਟਾਈਮ ਟੂ ਟਾਈਮ ਇਹਨਾਂ ਤੇ ਸਕੰਜਾ ਕੱਸਦੀਆਂ ਨੇ, ਕੱਸਦੀਆਂ ਆ ਰਹੀਆਂ ਨੇ ਵੀ ਇਹ ਸਾਰਾ ਕਾਰਪੋਰੇਟ ਘਰਾਣਿਆਂ ਦੇ ਹੱਥਾਂ ਦੇ ਵਿੱਚ ਦਿੱਤਾ ਜਾਵੇ। ਇੱਕ ਦੋਧੀ ਐਸਾ ਹੈ ਜਿਹੜਾ ਸਰਕਾਰ ਤੋਂ ਕੋਈ ਸਹਾਇਤਾ ਨਹੀਂ ਲੈਂਦਾ। ਅੱਜ ਕੱਲ੍ਹ ਬੇਰੁਜ਼ਗਾਰੀ ਬਹੁਤ ਹੈ, ਹਰ ਬੰਦਾ ਇੱਕ ਮੋਟਰਸਾਈਕਲ ਲੈ ਕੇ, ਦੋ ਚਾਰ ਮੱਝਾਂ ਪਾ ਕੇ, ਆਪਦਾ ਦੁੱਧ, ਕੁਛ ਘਰ ਵਾਲਿਆਂ ਦੇ ਚਾਚੇ ਤਾਇਆਂ ਦਾ ਦੁੱਧ ਲੈ ਕੇ ਬਾਜ਼ਾਰ ਦੇ ਵਿੱਚ ਸਪਲਾਈ ਕਰਦਾ, ਉਹ ਆਪਣੀ ਦਿਹਾੜੀ ਰੋਜੀ ਰੋਟੀ ਕਮਾਉਂਦਾ। ਸਰਕਾਰ ਇਹਨਾਂ ਨੂੰ ਬੇਕਾਰ ਕਰਕੇ ਮਜ਼ਦੂਰ ਬਣਾਉਣਾ ਚਾਹੁੰਦੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਬਹੁਤ ਸਾਰੇ ਇਹੋ ਜਿਹੇ ਕਾਨੂੰਨ ਆ ਰਹੇ ਨੇ ਜਿਹੜੇ ਇਹਨਾਂ ਦੇ ਹੱਥਾਂ 'ਚੋਂ ਕੰਮ ਖੋਹ ਕੇ ਮਲਟੀਨੈਸ਼ਨਲ ਕੰਪਨੀਆਂ ਨੂੰ ਦਿੱਤਾ ਜਾਊਗਾ। ਸੋ ਦਿਨੋਂ ਦਿਨ ਇਹਦੇ ਉੱਤੇ ਸਕੰਜਾ ਕਸੀ ਜਾ ਰਿਹਾ ਹੈ। ਜਿਵੇਂ RECP ਲਿਆਉਣ ਲੱਗੇ ਸੀ, ਅਸੀਂ ਨੇ ਐਜੀਟੇਸ਼ਨ ਲੜੀ। ਜਿਵੇਂ ਹੁਣ ਹੀ ਇਹਨਾਂ ਨੇ ਇੱਕ ਕੈਨੇਡਾ ਦੇ ਨਾਲ ਵੀ ਇੱਕ ਸਮਝੌਤਾ ਕਰਨ ਜਾ ਰਹੇ ਨੇ ਵੀ ਕੁਛ ਵਸਤਾਂ ਦੇ ਉੱਤੇ ਫ੍ਰੀ ਟੈਕਸ ਤੋਂ ਬਿਨਾਂ ਵਸਤਾਂ ਆਉਣ ਜਾਣ ਦਾ ਆਦਾਨ ਪ੍ਰਦਾਨ ਕਰਨਗੇ, ਕਿਉਂਕਿ ਜੇ ਦੇਖਿਆ ਜਾਵੇ ਹਿੰਦੁਸਤਾਨ ਦੀ ਇੱਕ ਮੰਡੀ ਬਹੁਤ ਵੱਡੀ ਮੰਡੀ ਹੈ, ਕੈਨੇਡਾ ਦੀ ਮੰਡੀ ਹੈ ਜਿਹੜੀ ਉਹ ਛੋਟੀ ਹੈ, ਉੱਥੇ ਦੁੱਧ ਬਹੁਤ ਪੈਦਾ ਹੁੰਦਾ ਹੈ, ਵਰਤਣਯੋਗ ਹੈ ਨਹੀਂ, ਉਹ ਇੱਥੇ ਲਿਆ ਕੇ ਸਿੱਟਣਗੇ ਬਿਨਾਂ ਉਸ ਤੋਂ ਡਿਊਟੀ ਤੋਂ। ਹੁਣ ਤਾਂ ਸਰਕਾਰ ਉਹਨਾਂ ਤੇ 80%, 70%, ਈਵਨ 100% ਵੀ ਟੈਕਸ ਲਾ ਦਿੰਦੀ ਹੈ, ਜਾਂ ਬਿਨਾਂ ਟੈਕਸ ਤੋਂ ਉੱਥੇ ਡਿੱਗੂਗਾ, ਸਾਡਾ ਦੁੱਧ ਰੁਲ ਜੂਗਾ। ਸੋ ਸਾਡੇ ਹੱਥਾਂ 'ਚੋਂ ਧੰਦਾ ਖੋਹਿਆ ਜਾਊਗਾ ਤੇ ਉਹ ਮਲਟੀਨੈਸ਼ਨਲ ਕੰਪਨੀਆਂ ਦੇ ਹੱਥਾਂ 'ਚ ਚਲਾ ਜਾਊਗਾ।
ਗੱਲ ਕਰੀਏ ਦੋਧੀ ਯੂਨੀਅਨ ਦੀ, ਅਗਰ ਗੱਲ ਕਰੀਏ, ਕੁਝ ਵੀਡੀਓ ਵੀ ਵਾਇਰਲ ਹੁੰਦੀਆਂ ਨੇ, ਦੁੱਧ ਚੱਕਿਆ ਜਾਂਦਾ ਹੈ, ਦੁੱਧ ਦੇ ਵਿੱਚ ਜਦੋਂ ਬਣਾਉਂਦੇ ਪਲਾਸਟਿਕ ਵਗੈਰਾ, ਮਿਲਾਵਟ ਬਹੁਤ ਬੜੀ ਪੱਧਰ ਤੇ ਵੀ ਹੋ ਰਹੀ ਹੈ। ਉਹਦੇ ਵੀ ਇੱਕ ਦੋਧੀ ਨੂੰ ਜਦੋਂ ਨਿਗਾਹ ਨਾਲ ਦੇਖਿਆ ਜਾਂਦਾ ਤਾਂ ਇੱਕ ਉਹਨੂੰ ਮਿਲਾਵਟਖੋਰ ਦੇ ਤੌਰ ਤੇ ਦੇਖਿਆ ਜਾਂਦਾ ਹੈ। ਉਹਦੇ ਲਈ ਕੀ ਕਹੋਗੇ?
ਉਹ ਵੀ ਬਿਲਕੁਲ ਸਹੀ ਗੱਲ ਹੈ ਤੁਹਾਡੀ। ਦੇਖੋ ਜੀ, ਦੁੱਧ ਹੈ ਜਿਹੜਾ, ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਦੁੱਧ ਕੋਈ ਡੁਪਲੀਕੇਟ ਨਹੀਂ ਬਣਦਾ ਹੈਗਾ ਜਾਂ ਪਨੀਰ ਕੋਈ ਡੁਪਲੀਕੇਟ ਨਹੀਂ ਬਣਦਾ, ਲੇਕਿਨ ਇੱਕ ਅਸੀਂ 100% ਗਾਰੰਟੀ ਦੇ ਸਕਦੇ ਹਾਂ ਵੀ ਜਿਹੜਾ ਇੱਕ ਦੋਧੀ ਹੈ, ਜਿਹੜਾ ਕੁਆਂਟਲ 2 ਕੁਆਂਟਲ ਦਾ ਕੰਮ ਕਰਦਾ ਹੈ, ਪਿੰਡ ਚੋਂ ਲਿਆ ਕੇ ਸਿੱਧਾ ਕੰਜ਼ਿਊਮਰ ਨੂੰ ਪਾਉਂਦਾ ਹੈ, ਕੱਚਾ ਦੁੱਧ ਜਿਹੜਾ ਵਿਕਦਾ ਹੈ, ਉਹਦੇ ਵਿੱਚ ਅਡਲਟਰੇਸ਼ਨ ਹੋ ਹੀ ਨਹੀਂ ਸਕਦੀ ਹੈਗੀ, ਕਿਉਂਕਿ ਜਿਹੜਾ ਇਹ ਕਹਿੰਦੇ ਵੀ ਯੂਰੀਆ ਪੈ ਗਿਆ, ਫਲਾਣਾ ਪੈ ਗਿਆ, ਤੁਸੀਂ ਦੋ ਦਾਣੇ ਯੂਰੀਏ ਦੇ ਜੀਭ ਤੇ ਰੱਖ ਕੇ ਦੇਖੋ, ਤੁਹਾਡਾ ਹਾਲ ਕੀ ਹੋਊਗਾ।
ਕੰਪਨੀ ਨੂੰ ਕੋਈ ਚੀਜ਼ ਜਾਂਦੀ ਹੋਵੇ, ਉਹ ਅਸੀਂ ਕਹਿ ਨਹੀਂ ਸਕਦੇ, ਲੇਕਿਨ ਜਿਹੜਾ ਘਰਾਂ ਦੇ ਵਿੱਚ ਸਪਲਾਈ ਹੁੰਦਾ, ਉਹਦੇ ਵਿੱਚ ਰੇਟ ਦਾ ਰੌਲਾ ਹੋ ਸਕਦਾ ਹੈ ਕਿ ਪਿੰਡਾਂ ਦੇ ਵਿੱਚੋਂ ਫੈਟਾਂ ਦੇ ਦੁੱਧ ਆਉਂਦਾ, 70-80 ਰੁਪਏ ਵੀ ਆਉਂਦਾ, ਬਾਜ਼ਾਰ ਦੇ ਵਿੱਚ 50 ਰੁਪਏ ਵੀ ਸਪਲਾਈ ਹੁੰਦਾ। ਉਹਦੇ ਵਿੱਚ ਪਾਣੀ ਦੀ ਮਾਤਰਾ ਹੋ ਸਕਦੀ ਹੈ, ਸਿਹਤ ਲਈ ਹਾਨੀਕਾਰਕ ਤੱਤ ਕੋਈ ਨਹੀਂ ਹੋ ਸਕਦਾ। ਅਸੀਂ ਇਹ ਚੀਜ਼ ਦੀ ਗਰੰਟੀ ਦਿੰਦੇ ਹਾਂ, ਦੁੱਧ ਨਹੀਂ ਕੱਚਾ ਵਿਕ ਸਕਦਾ ਮਤਲਬ।
ਅਗਰ ਜੇ ਕੋਈ ਦੋਸ਼ੀ, ਜਿਵੇਂ ਦੋਸ਼ੀ ਫੜਿਆ ਜਾਂਦਾ ਹੈ, ਇਹਦੇ ਲਈ ਸੂਬਾ ਪ੍ਰਧਾਨ ਤੁਹਾਡੀ ਦੋਧੀ ਯੂਨੀਅਨ ਕੀ ਐਕਸ਼ਨ ਲੈਂਦੀ ਹੈ ਦੋਸ਼ੀ?
ਅਸੀਂ ਪਹਿਲੀ ਗੱਲ ਤਾਂ ਅਸੀਂ ਜਦ ਅਸੀਂ ਮੈਂਬਰਸ਼ਿਪ ਕੱਟਦੇ ਹਾਂ ਤੇ ਅਸੀਂ ਬਣਾਉਂਦੇ ਹਾਂ ਮੈਂਬਰ, ਅਸੀਂ ਇਹ ਗੱਲ ਪਹਿਲਾਂ ਰੱਖਦੇ ਹਾਂ ਵੀ ਜੇ ਕੋਈ ਬੰਦਾ ਕਿਸੇ ਵੀ ਗੈਰ ਕਾਨੂੰਨੀ ਕੰਮ ਕਰਦਾ ਹੈ, ਕੋਈ ਵੀ ਸਿਹਤ ਨਾਲ ਖਿਲਵਾੜ ਕਰਦਾ ਹੈ, ਦੋਧੀ ਯੂਨੀਅਨ ਉਹਨੂੰ ਸਖਤ ਸਜ਼ਾ ਦਿਵਾਉਣ ਦੇ ਵਿੱਚ ਹੈਲਥ ਡਿਪਾਰਟਮੈਂਟ ਦੇ ਵਿੱਚ ਸਹਾਇਤਾ ਕਰੂਗੀ, ਨਾ ਕਿ ਉਹਨੂੰ ਬਚਾਉਣ ਦੇ ਵਿੱਚ ਕਰੂਗੀ। ਮੈਂਬਰ ਤਾਂ ਉਹਨੂੰ ਰੱਖਣਾ ਹੀ ਕੀ ਹੈ, ਅਸੀਂ ਉਹਦੇ ਤੇ ਐਕਸ਼ਨ ਆਪ ਖੁਦ ਲੈਂਦੇ ਹਾਂ। ਲੇਕਿਨ ਤੁਸੀਂ ਦੇਖੋ, ਆ ਪਿਛਲੇ ਦਿਨਾਂ ਦੇ ਵਿੱਚ ਹੀ ਸ਼ਰਾਬ ਨਾਲ ਕਿੰਨੇ, ਪਹਿਲਾਂ ਵੀ ਕਿੰਨੀਆਂ ਮੌਤਾਂ ਹੋਈਆਂ, ਆ ਹੁਣੀ ਵੀ ਡੁਪਲੀਕੇਟ ਸ਼ਰਾਬ ਨਾਲ ਮੌਤਾਂ ਹੋਈਆਂ। ਦੁੱਧ ਦੇ ਰਿਲੇਟਡ ਕੱਚਾ ਦੁੱਧ ਪੀ ਕੇ ਘਰਾਂ ਦੇ ਵਿੱਚ ਅੱਜ ਤੱਕ ਇੱਕ ਵੀ ਮੌਤ ਹੋਈ ਹੋਵੇ, ਤੁਸੀਂ ਔਨ ਰਿਕਾਰਡ ਕਢਾ ਲਓ ਕਿਸੇ ਵੀ ਸਰਕਾਰ ਦਾ ਅੱਜ ਤੱਕ, ਜਾਂ ਕੋਈ ਬਿਮਾਰ ਹੋਇਆ ਹੋਵੇ ਦੁੱਧ ਪੀ ਕੇ। ਇਹ ਇੱਕ ਸਿਰਫ ਸਾਜ਼ਿਸ਼ ਹੈ, ਇਹ ਸਰਕਾਰਾਂ ਦੀ ਉਹ ਛੱਡੀ ਹੋਈ ਸਾਜ਼ਿਸ਼ ਹੈ ਵੀ ਕਿਸੇ ਤਰੀਕੇ ਨਾਲ ਜਿਹੜਾ ਖੁੱਲ੍ਹਾ ਦੁੱਧ ਵਿਕਦਾ ਇਹ ਬੰਦ ਹੋਵੇ। ਅਸਲ 'ਚ ਇਹਨਾਂ ਨੇ ਕੋਸ਼ਿਸ਼ ਬਹੁਤ ਕੀਤੀ ਹੈ, ਘਰਾਂ ਦੇ ਵਿੱਚ ਕੈਂਪ ਲਾ ਕੇ ਦੇਖੇ, ਹੋਰ ਬਹੁਤ ਕੋਸ਼ਿਸ਼ ਕੀਤੀ, ਲੇਕਿਨ ਜਿਹੜੇ ਦੋਧੀ ਹੈ, ਇਹ ਜੇ ਪਿੱਛੋਂ ਵੀ ਦੁੱਧ ਲੈ ਕੇ ਆਉਂਦਾ, ਉਹਨਾਂ ਨੂੰ ਦੋ ਪੈਸੇ ਐਡਵਾਂਸ ਦੇ ਕੇ ਦੁੱਧ ਲੈ ਕੇ ਆਉਂਦਾ, ਜਿਹੜਾ ਘਰਾਂ 'ਚ ਪਾਉਂਦਾ ਉਹਨਾਂ ਤੋਂ ਮਹੀਨੇ ਬਾਅਦ ਪੇਮੈਂਟ ਲੈਂਦਾ। ਜੇ ਅਸੀਂ ਦੁਕਾਨ ਤੋਂ ਇੱਕ ਪਾਊਚ ਲੈਣ ਜਾਂਦੇ ਤਾਂ ਪਹਿਲਾਂ ਵਾਲਾ ਪੈਸੇ ਰਖਾਉਂਦਾ। ਇਸ ਕਰਕੇ ਇਹ ਸਾਨੂੰ ਮਾਰ ਨਹੀਂ ਮਾਰ ਸਕਦੇ, ਉਹ ਸਾਨੂੰ ਆਹ ਭੰਡੀ ਪ੍ਰਚਾਰ ਕਰਕੇ ਇਸ ਫੀਲਡ 'ਚੋਂ ਕੱਢਣਾ ਚਾਹੁੰਦੇ ਆ।
ਹਾਂ, ਨਵੀਂ ਟੀਮ ਬਣੀ ਹੈ, ਕੀ ਕਹੋਗੇ ਤੇ ਉਹਨਾਂ ਨੂੰ ਕਹੋਗੇ ਵੀ ਨਵੇਂ ਲਈ ਕੰਮ ਵਧੀਆ ਕਰਨ ਦੇ ਲਈ?
ਅਸੀਂ ਨਵੀਂ ਟੀਮ ਨੂੰ ਹਦਾਇਤ ਇਹੀ ਦਿੱਤੀ ਹੈ ਜੀ ਵੀ ਤੁਸੀਂ ਇਮਾਨਦਾਰੀ ਨਾਲ ਸਾਫ਼ ਸੁਥਰਾ ਕੰਮ ਕਰਨਾ। ਕੋਈ ਵੀ ਤੁਹਾਨੂੰ ਜੇ ਕਿਤੇ ਕਿਤੇ ਕੋਈ ਸ਼ੱਕ ਲੱਗਦੇ, ਆਪ ਚੈਕਿੰਗ ਕਰਨੀ ਹੈ ਇਹਨਾਂ ਨੇ ਵੀ ਕਿਤੇ ਕੋਈ ਮਾੜਾ ਹੋ ਨਾ ਹੋਵੇ। ਈਵਨ ਦੇਖੋ, ਪਨੀਰ ਡੁਪਲੀਕੇਟ ਵਿਕ ਰਿਹਾ, ਉਹ ਲੈਣ ਵਾਲੇ ਨੂੰ ਵੀ ਚਾਹੀਦਾ, ਜੇ 170 ਰੁਪਏ ਪਨੀਰ ਵਿਕੂਗਾ ਜੀ, ਉਹ ਤਾਂ ਡੁਪਲੀਕੇਟ ਹੀ ਹੋਊਗਾ। ਜੇ ਆਪਾਂ 400 ਰੁਪਏ ਦੇਸੀ ਘੀ ਖਰੀਦਾਂਗੇ ਤਾਂ ਡੁਪਲੀਕੇਟ ਹੀ ਹੋਊਗਾ, ਉਹਦੇ ਵਿੱਚ ਮਿਲਾਵਟ ਹੋਊ ਹੀ ਹੋਊਗੀ। ਜਦ ਪਨੀਰ ਆਪਾਂ ਨੂੰ ਘਰੇ 300 ਰੁਪਏ ਪੈ ਰਿਹਾ, ਆਪਾਂ 170 ਰੁਪਏ ਕਿਵੇਂ ਵੇਚ ਦਾਂਗੇ? ਇਸ ਕਰਕੇ ਅਸੀਂ ਨਵੀਂ ਟੀਮ ਨੂੰ ਇਹੀ ਕਿਹਾ ਵੀ ਸਾਫ਼ ਸੁਥਰਾ ਕੰਮ ਕਰਨਾ, ਇਮਾਨਦਾਰੀ ਨਾਲ ਕਰਨਾ, ਸਿਹਤ ਨਾਲ ਕਿਸੇ ਦੇ ਨਾਲ ਖਿਲਵਾੜ ਨਹੀਂ ਹੋਣਾ ਚਾਹੀਦਾ, ਨਿਗਰਾਨੀ ਆਪ ਰੱਖਣੀ ਹੈ। ਇੱਕ ਕਿੰਨਾ ਆਮ ਮੀਡੀਆ 'ਤੇ ਥੋੜ੍ਹੇ ਦਿਨ ਹੋ ਗਏ ਫੇਰ ਵੀ ਚੱਲ ਰਹੀ ਹੈ। ਹੁਣ ਗਰਮੀ ਦਾ ਸੀਜ਼ਨ ਹੈ, ਜਦ ਦੁੱਧ ਕਿੰਨਾ ਥੋੜ੍ਹਾ ਜਿਹਾ ਗਰਮ ਹੋ ਜਾਂਦਾ, ਜੇ ਉਹ 30 ਡਿਗਰੀ ਤੋਂ ਥੱਲੇ ਫਟ ਜਾਂਦਾ, ਜਿਹੜਾ ਉਹਦਾ ਪਨੀਰ ਬਣੂਗਾ ਉਹ ਰਬੜ ਵਾਂਗੂ ਹੋ ਜਾਊਗਾ। ਉਹ ਚਾਹੇ ਤੁਸੀਂ ਤਾਜ਼ੀ ਮੈਂਸ ਦਾ ਤੁਹਾਡੀ ਘਰ ਦੀ ਦਾ ਤਜਰਬਾ ਕਰਕੇ ਦੇਖ ਲਿਓ, ਉਹ ਬਾਸੀ ਹੋ ਜੇ, ਅਗਲੇ ਦਿਨ ਉਹਨੂੰ 30 ਡਿਗਰੀ ਤੋਂ ਥੱਲੇ ਥੱਲੇ ਜੇ ਫਟੂਗਾ ਤਾਂ ਰਬੜ ਬਣ ਜੂਗਾ। ਲੋਕ ਇਸ ਗੱਲ ਦਾ ਮੁੱਦਾ ਚੱਕ ਲੈਂਦੇ ਜੀ, ਰਬੜ ਵਾਲਾ ਦੁੱਧ ਪੀ ਰਹੇ ਨੇ, ਰਬੜ ਵਾਲਾ ਦੁੱਧ ਪੀ ਰਹੇ ਨੇ। ਜਦ ਤੱਕ ਦੁੱਧ ਦਾ ਟੈਂਪਰੇਚਰ 80 ਨਹੀਂ ਟੱਪਦਾ, 80 ਟੱਪ ਕੇ ਪਨੀਰ ਫਟੂਗਾ ਤਾਂ ਪਨੀਰ ਸਹੀ ਫਟੂਗਾ। ਤੇ ਜਿਹੜਾ ਉਹ ਦਿਖਾ ਦਿੰਦੇ ਨਾ ਤਾਰਾਂ ਜੇ ਬਣਾ ਕੇ, ਉਹ ਤੁਸੀਂ ਆਪਦੀ ਮੈਂਸ ਦਾ ਚੋ ਕੇ ਘਰੇ ਤਜਰਬਾ ਕਰ ਲਓ, ਉਹ 30 ਡਿਗਰੀ ਤੋਂ ਜੇ ਥੱਲੇ ਫਟ ਗਿਆ ਤਾਂ ਤਾਰਾਂ ਬਣਨੀ ਬਣਨੀਆਂ ਨੇ ਆਟੋਮੈਟਿਕਲੀ ਹੈ। ਮੈਂ ਇਹ ਕਹਿੰਦਾ ਵੀ ਇਹਨੂੰ ਦੇਖ ਕੇ ਹੀ ਨਾ ਇਕੱਲਾ ਉਹ ਦੇਖਿਆ ਜਾਵੇ, ਦੁੱਧ ਨੂੰ ਪਰਖਿਆ ਜਾਵੇ, ਉਹਦੀ ਰਿਪੋਰਟ ਆਉਣ ਤੱਕ ਉਹਨੂੰ ਦੇਖਿਆ ਜਾਵੇ ਉਹਦੇ ਵਿੱਚ ਹੈ ਕੁਛ ਕਿ ਨਹੀਂ ਹੈ ਜੀ।
ਅਸੀਂ ਕੁਝ ਦੇਖਦੇ ਹਾਂ, ਜਿਹੜੇ ਤੁਹਾਡੇ ਦੋਧੀ ਨੇ ਡੁਪਲੀਕੇਟ ਸਮਾਨ ਵੇਚਦੇ ਨੇ, ਪਨੀਰ ਲਾ ਲੈ, ਬਹੁਤ ਸਸਤੇ ਰੇਟਾਂ ਦੇ ਵੇਚਦੇ। ਜੇ ਕਈ ਵਾਰ ਉਹ ਗੱਲ ਆਉਂਦੀ ਵੀ ਆ ਤਾਂ ਫਿਰ ਆਪਣੇ ਦੋਧੀ ਨੇ ਜਿਹੜੇ ਇਕੱਠੇ ਹੋ ਜਾਂਦੇ ਨੇ ਉਹਨਾਂ ਦੇ ਨਾਲ, ਉਹਦੇ ਲਈ ਕਿਵੇਂ ਦੇਖਦੇ ਹੋ ਚੀਜ਼ਾਂ?
ਅਸੀਂ ਇਕੱਠੇ ਹੁੰਦੇ ਹਾਂ ਜੀ, ਅਸੀਂ ਇਹ ਕਹਿੰਦੇ ਹਾਂ ਵੀ ਜੀ ਇਹਦਾ ਸੈਂਪਲ ਲਵੋ, ਇਹਦੀ ਰਿਪੋਰਟ ਆ ਜਾਣ ਦਿਓ। ਕਿਸੇ ਦੇ ਐਕਸਰੇ ਨਹੀਂ ਲੱਗਿਆ ਹੈ ਨਿਗਾਹ ਦੇ ਵਿੱਚ ਵੀ ਇਹਨੂੰ ਦੇਖ ਕੇ ਦੱਸ ਦੇ ਵੀ ਇਹ ਡੁਪਲੀਕੇਟ ਹੈ ਕਿ ਓਰੀਜਨਲ ਹੈ। ਜਦ ਤੱਕ ਉਹਦੀ ਰਿਪੋਰਟ ਨਹੀਂ ਆਉਂਦੀ ਹੈਗੀ, ਉਸ ਤੋਂ ਪਹਿਲਾਂ ਆਪਾਂ ਉਹਨੂੰ ਕੁਛ ਨਹੀਂ ਕਹਿ ਸਕਦੇ। ਹਾਂ, ਉਹਦੀ ਰਿਪੋਰਟ ਆਉਂਦੀ ਹੈ, ਜੇ ਤਾਂ ਉਹ ਸਬ ਸਟੈਂਡਰਡ ਆਇਆ, ਉਹਦੇ ਵਿੱਚ ਉਹਦੀ ਫੈਟ ਦੀ ਮਾਤਰਾ ਘੱਟ ਹੈ ਜਾਂ SNF ਦੀ ਮਾਤਰਾ ਘੱਟ ਹੈ, ਉਹ ਤਾਂ ਉਹਦੇ ਉਸ ਮੁਤਾਬਕ ਸਜ਼ਾ ਹੁੰਦੀ ਹੈ। ਜੇ ਉਹਦੇ ਲਈ ਕੋਈ ਹਾਨੀਕਾਰਕ ਤੱਤ ਸਿਹਤ ਲਈ ਪਾਏਗਾ ਤਾਂ ਉਹਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ।